ਅਲਬਰਟਾ ਸਰਕਾਰ ਨੇ ਸਿਟੀ ਆਫ ਕੈਲਗਰੀ ਦੇ ਮੇਅਰ Jyoti Gondek ਨੂੰ ਚਿੱਠੀ ਲਿਖ ਕੇ ਸਾਫ਼ ਕੀਤਾ ਹੈ ਕਿ ਉਹ Green Line L R T project ਦੇ ਰਿਵਾਈਜ਼ਡ ਪਲਾਨ ਲਈ ਫੰਡਿੰਗ ਨਹੀਂ ਦੇਣਗੇ। ਸੂਬੇ ਦੇ ਟਰਾਂਸਪੋਰਟ ਮਿਨਿਸਟਰ ਡੇਵਿਨ ਡਰੀਸ਼ਾਨ ਨੇ ਚਿੱਠੀ ਵਿੱਚ ਲਿਖਿਆ ਹੈ ਕਿ ਅਲਬਰਟਾ ਸਰਕਾਰ ਇੱਕ ਪੁਆਇੰਟ ਪੰਜ ਤਿੰਨ ਬਿਲੀਅਨ ਦੀ ਫੰਡਿੰਗ ਨੂੰ ਰੋਕ ਰਹੀ ਹੈ, ਕਿਉਂਕਿ ਰਿਵਾਈਜ਼ਡ ਪ੍ਰੋਜੈਕਟ ਜੋ ਹੈ ਉਹ ਬਹੁਤ ਸਾਰੇ ਕੈਲਗੇਰੀਅਨਸ ਨੂੰ ਸਰਵ ਹੀ ਨਹੀਂ ਕਰਦਾ, ਜੋ ਕਿ ਸੂਬਾ ਸਰਕਾਰ ਲਈ ਅਨਐਕਸੈਪਟੇਬਲ ਹੈ। ਡੇਵਿਨ ਡਰੀਸ਼ਨ ਨੇ ਇਹ ਵੀ ਗੱਲ ਆਖੀ ਹੈ ਕਿ ਇਸ ਪ੍ਰੋਜੈਕਟ ਨੂੰ ਬਹੁਤ ਚਿਰ ਤੋਂ ਲਮਕਾਇਆ ਗਿਆ ਹੈ ਤੇ ਇਸ ਦਾ ਕੋਈ ਮੂੰਹ ਸਿਰ ਨਹੀਂ ਲੱਗਦਾ। ਇਸ ਤੋਂ ਬਾਅਦ ਸਿਟੀ ਆਫ ਕੈਲਗਰੀ ਦੇ ਮੇਅਰ Jyoti Gondek ਨੇ ਅੱਜ ਮੀਡੀਆ ਨਾਲ ਗੱਲਬਾਤ ਕੀਤੀ ਤੇ ਇਸ ਮਸਲੇ ਦੇ ਉੱਤੇ ਟਿੱਪਣੀ ਕੀਤੀ।
We are no longer, as a city, able to afford the cost of this project. We have been fiscally responsible with this project. We have tried to deliver it within the budget that we had before us with our other two funding partners. Unfortunately, the delay that will come from this review that's been requested and the uncertainty in the market will elevate costs on this project. We can no longer be the order of government that is holding the debt financing and all of the financial risk on this project. So today we will be having a conversation as a council on how to transfer that financial risk away from Calgarians and over to the provincial government.
ਸੂਬਾ ਸਰਕਾਰ ਵੱਲੋਂ Green Line L R T project ਲਈ ਫੰਡਿੰਗ ਨੂੰ ਰੋਕ ਦੇਣਾ ਸਿਟੀ ਲਈ ਬਹੁਤ ਵੱਡਾ ਝਟਕਾ ਹੈ। ਇਸ ਪ੍ਰੋਜੈਕਟ ਦੇ ਉੱਤੇ ਪਹਿਲਾਂ ਹੀ ਬਹੁਤ ਸਾਰੇ ਪੈਸੇ ਲੱਗ ਚੁੱਕੇ ਨੇ ਤੇ ਬਹੁਤ ਸਾਰੇ ਕੈਲਗੇਰੀਅਨਸ ਨੂੰ ਆਸ ਸੀ ਕਿ ਇਹ ਪ੍ਰੋਜੈਕਟ ਹੁਣ ਜਲਦੀ ਰਿਵਾਈਜ਼ ਪਲਾਨ ਦੇ ਤਹਿਤ ਸਿਰੇ ਲੱਗ ਜਾਵੇਗਾ, ਪਰ ਸੂਬੇ ਵੱਲੋਂ ਫੰਡਿੰਗ ਰੋਕਣ ਤੋਂ ਬਾਅਦ ਇਸ ਦੇ ਉੱਤੇ ਫਿਰ ਤੋਂ ਸਵਾਲ ਖੜੇ ਹੋ ਗਏ ਨੇ। Red F M news Canada ਦੇ ਲਈ ਮੈਂ ਸ਼ੁਭਕਰਮਨ ਸਿੰਘ ਧਾਲੀਵਾਲ।